ਜਿਹੜਾ ਜਿਹੜਾ ਦਾਦੇ ਦਾ ਕੇਸੀ ਇਸ਼ਨਾਨ ਕਰਾਇਆ ਨਾ, ਕੇਸਾਂ 'ਚ ਪਾਣੀ ਪਾਇਆ ਨਾ, ਉਹਦਾ ਵੀ ਬੜਾ ਫਾਇਦਾ ਹੋਇਆ ਜੀ। ਉੱਤੋਂ ਰੱਖ ਕੇ ਅਸੀਂ ਪਾਈਪਾਂ ਨਾਲ ਜਾ ਜਾ ਉੱਤੇ ਪਾਇਆ ਬੜਾ ਪਾਣੀ ਇੱਥੇ। ਆਹ ਤੇ ਕੁਛ ਦਿਨਾਂ 'ਚ ਹੀ ਆਹ ਗੱਲ ਬਣ ਗਈ ਤੇ ਅਗਲੀ ਵਾਰੀ ਕੀ ਬਣੂ ਇਹਦਾ ਮਾਹੌਲ। ਅੰਬ ਦੇ ਪਾਣੀ ਥੱਲੇ ਛੱਪੜ ਲਾਉਣ ਨਾਲ ਨਾ ਨਵੇਂ ਪੱਤੇ ਇੰਨੇ ਸੋਹਣੇ ਨਿਕਲੇ ਆ ਨਾ, ਬਹੁਤ ਹੀ ਸੋਹਣੇ, ਕੂਲੇ ਕੂਲੇ। ਇਹ ਮੈਨੂੰ ਪਤਾ ਵੀ ਅਗਲੀ ਵਾਰੀ ਨਾ ਇਹ ਥੱਲੇ ਇਸ ਤਰ੍ਹਾਂ ਹੀ ਛੱਪੜ ਲੱਗਾ ਰਿਹਾ ਨਾ ਪਾਣੀ ਦਾ, ਜਿੰਨੇ ਪੱਤੇ ਉਹ ਤੋਂ ਵੱਧ ਅੰਬ ਲੱਗਣਗੇ ਇਹਨੂੰ। ਕਮਾਲ ਹੈ ਜੀ, ਬਹੁਤ ਵਧੀਆ। ਇੱਕ ਤਾਂ ਦੂਰ ਬੜਾ ਜਾਣਾ ਪੈਂਦਾ ਯਾਰ ਮੂਵੀ ਬਣਾਉਣ ਲਈ। ਬੜੇ ਪੱਤੇ ਨਵੇਂ ਨਿਕਲੇ ਯਾਰ ਜਿੱਦਣ ਦਾ ਪਾਣੀ ਦਿੱਤਾ ਇਹਨੂੰ। ਕਮਾਲ ਹੈ ਯਾਰ, ਇੰਨੇ ਸੋਹਣੇ ਪੱਤੇ। ਅਗਲੀ ਵਾਰੀ ਕਰੂਗਾ ਛਾਵਾਂ ਬੋਹੜ, ਇਹ ਬੋਹੜ ਦੀ ਛਾਂ ਨਾਲ ਵੀ ਵੱਡਾ ਹੋਣਾ ਬਾਪੂ ਸਾਡਾ। ਜੀ ਸਾਡੇ ਪਿੰਡ ਤੋਂ ਸਰਦਾਰ ਕਾਲੀ ਭਾਜੀ ਅਸੀਂ ਕਹਿੰਦੇ ਨੇ, ਕਾਲੀ ਅੰਕਲ ਕਹਿ ਲਓ, ਅੱਜ ਕੱਲ੍ਹ ਬਾਬਾ ਜੀ ਬਣੇ ਨੇ, ਬਾਬਾ ਜੀ ਦਾ ਆਸ਼ੀਰਵਾਦ ਹੈ ਪੂਰਾ ਮਹਾਰਾਜ ਦਾ। ਭਾਊ ਜੀ, ਦਾਦੇ ਦੀ ਸੁਣਾਓ ਕੋਈ ਗੱਲਬਾਤ।
ਦਾਦੇ ਦੀ ਇੰਨੀ ਗੱਲ ਵੀ ਜੋ ਰੱਖ ਲੈਂਦਾ ਹੁੰਦਾ ਸੀ ਨਾ, ਸਾਰੇ ਪਿੰਡ ਨੂੰ ਲੱਦ ਦਿੰਦਾ ਹੁੰਦਾ ਸੀ।
ਆਹ। ਅੱਛਾ ਜੀ।
ਆਹ।
ਅਸੀਂ ਛੋਟੇ ਹੁੰਦੇ ਆ ਸੁਣਦੇ ਆ ਰਹੇ ਆ ਉਸ ਤਰ੍ਹਾਂ ਵੀ ਬੋਲੀ ਪੈਲੀ ਲੈਂਦਾ ਹੁੰਦਾ ਸੀ।
ਤੇ ਜੋ ਖਾਣ ਲੱਗਾ ਰੋਟੀ ਹੈਗੀ ਉਹਦੇ ਕੋਲ ਸ- ਸਵਾ ਕਿੱਲਾ ਪੈਲੀ ਸੀ।
ਹੂੰ।
ਤੇ ਸਾਰੇ ਪਿੰਡ ਨੂੰ ਰੋਟੀ ਚੰਗੀ ਖਾਂਦਾ ਹੈ।
ਪੈਲੀ ਥੋੜ੍ਹੀ।
ਹਾਂ, ਤੇ ਰੋਟੀ ਚੰਗੀ ਖਾਂਦਾ ਹੈ।
ਤੇ ਰੋਟੀ ਚੰਗੀ।
ਤੇ ਮੁੰਡੇ ਜਿਹੜੇ ਦੋ ਉਹਦੇ, ਉਹ ਆਮ ਮੁੰਡਿਆਂ ਨੂੰ ਨੂੰ ਲੋਕਾਂ ਨਾਲੋਂ ਤਕੜੇ ਸੀ।
ਠੀਕ ਠੀਕ, ਭਾਪੇ ਹੋਣੀ।
ਆਹ।
ਕੰਮ ਕੁਮ ਵੀ ਚੰਗਾ ਦੱਸਦੇ ਕਰਦੇ ਰਹੇ ਸਾਰੇ।
ਆਹ।
ਤੁਹਾਡੇ ਤੇ ਤੁਸੀਂ ਤੇ ਕਰਦੇ ਰਹੇ ਨਾਲ, ਤੁਹਾਨੂੰ ਪਤਾ।
ਆਹ, ਹਾਂਜੀ।
ਹੂੰ।
ਹਾਂਜੀ, ਪੰਡ ਪੁੰਡ ਅਮ, ਅਮ, ਹਲ ਹੁਲ ਚੰਗਾ ਵਾਹੁੰਦੇ ਰਹੇ ਆ, ਕੰਮ ਬੜਾ ਕੀਤਾ ਉਹਨਾਂ।
ਅੱਛਾ ਅੱਛਾ, ਠੀਕ ਠੀਕ ਠੀਕ।
ਹਾਂ।
ਤੇ ਉਹ ਬੱਕਰੇ ਦੀ ਕੀ ਸੁਣਾਉਣ ਲੱਗੇ ਸੀ ਤੁਸੀਂ ਗੱਲ?
ਬੱਕਰੇ ਮੈਂ ਨਾ ਸੀ ਵੀ ਤੇਰਾ ਤਾ ਆਂਦਾ ਸੀ ਮੈਂ ਬੱਕਰਾ ਲੈਣਾ ਹੈ।
ਅੱਛਾ ਜੀ।
ਤੇ ਲੈਣਾ ਹੈ।
ਅੱਛਾ ਜੀ।
ਤੇ ਮੈਂ ਸਾਬੇ ਨੂੰ ਆਂਦਾ ਰਿਹਾ ਵੀ ਬੱਕਰਾ ਲੈ ਲਾ, ਤਾਂ ਅ, ਪਾਪਾ ਤੇਰਾ ਆਂਦਾ।
ਅੱਛਾ।
ਉਹਨਾਂ ਨੂੰ ਕੀ ਪਤਾ, ਉਹ ਦੂਜੇ ਨੂੰ ਵੀ ਆਖਿਆ।
ਅੱਛਾ।
ਪੁਲਿਸ ਵਾਲੇ ਨੂੰ।
ਠੀਕ ਠੀਕ ਹੈ।
ਬਲਦੇਵ ਨੂੰ।
ਅੱਛਾ।
ਮੈਂ ਕਿਹਾ ਬੱਕਰਾ ਲੈ ਲਓ।
ਅੱਛਾ।
ਉਹ ਬੱਕਰਾ ਸਲਾਮਾਂ ਹੀ ਕਰਦੇ ਰਹੇ ਤੇ ਬੱਕਰਾ ਵੇਚ ਗਿਆ।
ਵੇਖ ਗਿਆ ਆ, ਤੇ ਇਹ ਸਲਾਹ ਉਹਨੇ ਤੇ ਨਹੀਂ ਕਰਨੀ।
ਤੇ ਉਹ ਕੱਲ ਗਾਲਾਂ ਕੱਢਦਾ ਸੀ, ਕਹਿੰਦਾ ਸੀ ਬੱਕਰਾ ਵੇਚ ਗਿਆ ਤੇ ਦੇਸੀ ਬੱਕਰਾ ਸੀ।
ਅੱਛਾ ਅੱਛਾ।
ਤੁਸੀਂ ਛੱਡਣਾ ਕਿਉਂ ਹੈ?
ਅੱਛਾ ਅੱਛਾ।
ਯਾਰ ਖਾਣ ਦੀ ਕਿਹੜੀ ਗੱਲ ਹੈ?
ਹਾਂ, ਬਿਲਕੁਲ ਬਿਲਕੁਲ। ਤੇ ਜੇ ਦਾਦਾ ਆਪਣਾ ਹੁੰਦਾ ਤੇ ਫੇਰ?
ਉਹ ਉਹਦੇ ਉਹਦੇ ਉਹ ਉਹਦੀ ਗੱਲ ਹੀ ਭਾਵੇਂ ਕਿਤਨਾ ਦਾ ਸੀ, ਉਹਨੇ ਦੋ ਕਿਲੋ ਮੀਟ ਲਿਆਉਣਾ ਹੀ ਲਿਆਉਣਾ ਹੈ।
ਅੱਛਾ, ਅੱਗੇ ਉਹ ਆਪਣਾ ਦੱਸਣ ਡਿਆ ਸੀ ਕਿ ਉਹ ਭਾਊ ਸੁੱਚਾ ਸੋਹਣੀ ਆਂਦਾ ਨੇ ਮਾੜੀ ਮਿੱਗ ਤੋਂ ਆਉਂਦੇ ਤੇ ਇੱਥੇ ਬੱਕਰੇ ਵੱਢਣ ਤੇ ਉਹਨਾਂ ਨਾਲ ਦੋ ਕਿਲੋ ਪਹਿਲਾਂ ਸੀਨਾ ਲਾ ਮੇਰਾ।
ਹਾਂ, ਪਹਿਲਾਂ ਸੀਨ ਸੀਨ ਹੁੰਦਾ।
ਆਹ ਸੀਨੇ ਦਾ ਮੀਟ ਲੈਂਦਾ ਹੁੰਦਾ।
ਹਾਂ, ਤੇ ਰੋਟੀ ਉਹਨੇ ਬਾਦਸ਼ਾਹ ਚੰਗੀ ਖਾਧੀ ਸਾਡੇ ਵੇਖਣ ਚ।
ਬੱਕਰੇ ਦਾ ਸ਼ੌਕੀਨ ਸੀ।
ਫਸਲ ਭਾਵੇਂ ਉਹ ਸਵਾ ਕਿੱਲਾ ਹੀ ਨਾ ਹੀ ਨਾ ਰੋਟੀ ਨਹੀਂ ਉਹਦੇ ਵਰਗੀ ਖਾਧੀ ਗਈ।
ਹਾਂ ਹਾਂ। ਠੀਕ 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 ਹੈ। ਨਹੀਂ, ਇਸ ਤਰ੍ਹਾਂ ਹੀ ਬੰਦੇ ਦਲੀਲਾਂ ਆ।
ਦਲੀਲਾਂ ਹੁੰਦੀਆਂ ਬੰਦੇ ਦੀਆਂ।
ਤੇ ਬਾਕੀ ਚਲੋ ਇਦਾਂ ਵੇਖ ਲਓ, ਅਹ ਮਤਲਬ ਅੱਗੇ ਵੀ ਜਿੱਦਾਂ ਤੁਹਾਨੂੰ ਦੱਸਿਆ ਵੀ ਕਿ
ਤੇ ਹੁਣ ਸੁੱਖ ਨਾ ਵੇਖ, ਉਹਦੇ ਪਰਿਵਾਰ ਕੋ ਕਿੰਨੀ ਜ਼ਮੀਨ ਹੋ ਗਈ ਹੈ, ਕਿੱਥੇ ਕੰਮ ਚੜ ਗਿਆ।
ਹਾਂ, ਵਧੀਆ ਵਧੀਆ, ਸਾਰੇ ਵਧੀਆ। ਹਾਂਜੀ ਹਾਂਜੀ।
ਆਹ ਤੁਹਾਡਾ ਉਹਦੇ ਭਰਾਵਾਂ ਦਾ ਕੰਮ ਚੰਗਾ।
ਹਾਂਜੀ ਹਾਂਜੀ।
ਇਹ ਇਹਦੇ ਵੀ ਮੁੰਡਿਆਂ ਦਾ ਅਮ, ਜੱਗਾ ਹੁੰਦਾ ਮੁੰਡਿਆਂ ਦਾ ਕੰਮ ਚੰਗਾ
ਵਧੀਆ ਵਧੀਆ, ਸਾਰੇ ਵਧੀਆ, ਸਾਰੇ ਸੈੱਟ ਆ ਕੇ ਹਿਸਾਬ ਨਾਲ।
ਹੈਂ।
ਹੂੰ।
ਤੇ ਦਸ ਕਿੱਲੇ ਪੈਲੀ ਬਣਾ ਚੱਲੇ ਆ।
ਹਾਂ, ਬਿਲਕੁਲ ਬਿਲਕੁਲ। ਹੂੰ। ਬਾਕੀ ਇਹ ਵੀ ਇਹ ਲੋ ਬਾਪੂ ਦੀਆਂ ਵੀ ਅੱਗੇ ਰਿਸ਼ਤੇਦਾਰੀਆਂ ਸਾਡੀਆਂ ਕਈ ਦੱਸਦੀਆਂ ਨਾ ਵੀ ਉਹ ਜਦੋਂ ਇਹ ਜਾਂਦਾ ਹੁੰਦਾ ਸੀ ਵੀ ਜਾਂਦੇ ਹੀ ਆ ਆਣਾ ਵੀ ਲਓ ਦਰਸ਼ਨ ਸੋ ਬਾਪੂ ਆ ਗਿਆ ਤੇ ਮੁਰਗਾ ਤਿਆਰ ਕਰੋ ਉਹਦੇ ਲਈ।
ਆਹ ਆਹ ਗੱਲ ਪੱਕੀ ਆ।
ਹੂੰ, ਮੁਰਗੇ ਮਰਗੇ ਵੀ।
ਉਹਨੇ ਫਿਰ ਆਖਣਾ ਲਾਲ ਮੁਰਗਾ ਖਾਣਾ ਚਾਹੀਦਾ।
ਅੱਛਾ, ਲਾਲ ਆ।
ਹਾਂ
ਉਹ ਤੇ ਮੈਂ ਵੀ ਡੱਲ ਨਾ ਕਈ ਨੇ ਮੈਨੂੰ ਮੋਟਰਸਾਈਕਲ ਤੇ ਬਹਾ ਕੇ ਲੈ ਜਾਣਾ ਉਹ ਬਾਈਕਾਂ ਤੇ, ਤੇ ਲਾਲ ਮੁਰਗਾ ਚੁਗਣਾ ਹੀ।
ਹੂੰ।
ਮੈਂ ਕਿਹਾ ਕੋਈ ਨਹੀਂ ਬਾਪੂ, ਜੇ ਮਸਾ ਕਾਲੇ ਵੀ ਖੰਭ ਹੋਣਗੇ ਤੇ ਫਿਰ ਕੀ ਹੈ? ਆਂਦਾ ਨਾ, ਲਾਲ ਹੀ ਖਾਣਾ।
ਹੁਣ ਆਮ ਬੰਦਿਆਂ ਨੂੰ ਪਤਾ ਨਹੀਂ ਮੀਟ ਕਿੱਥੇ ਚੰਗਾ ਹੁੰਦਾ ਬੱਕਰੇ ਦਾ।
ਹਾਂਜੀ।
ਤੁਸੀਂ ਕਿੰਨਾ ਪੜ੍ਹੇ ਜੋ
ਨਹੀਂ, ਸਾਨੂੰ ਪਤਾ ਹੀ ਨਹੀਂ ਤੇ ਸਾਨੂੰ ਕੁਛ ਨਹੀਂ ਪਤਾ ਬੱਕਰੇ ਦੇ ਮੀਟ ਬਾਰੇ।
ਵੀ ਲੋਕਾਂ ਨੂੰ ਆਮ ਪਤਾ ਨਹੀਂ ਗਾ, ਜਾਂ ਸੱਜੇ ਪੱਟ 'ਚ ਤੇ ਜਾਂ ਸੀਨੇ ਦਾ ਮੀਟ।
ਹੂੰ ਹੂੰ। ਹੂੰ। ਹਾਂ, ਠੀਕ ਠੀਕ ਠੀਕ। ਅਤੇ ਇਹੋ ਮ- ਉਹ ਮੰਗਦਾ ਹੁੰਦਾ ਸੀ, ਇਸ ਤਰ੍ਹਾਂ ਹੀ ਉਹਨੇ ਗੱਲਾਂ ਸੁਣਾਉਣੀਆਂ, ਨਾਲ ਟੋਟਕੇ ਇਹ ਸੁਣਾਉਂਦਾ ਹੁੰਦਾ ਸੀ।
ਹਾਂ ਹਾਂ
ਹੂੰ। ਚਲੋ ਵਧੀਆ ਭਾਊ ਜੀ, ਧੰਨਵਾਦ ਵੀਰ ਦਾ।
ਹਾਂ। ਤੇ ਉਹ ਆਖਣ ਲੱਗੇ ਵਾਰੀ ਉਹ ਆਂਦਾ ਵੀ ਗੱਲ ਜੋ ਵੀ ਬਲਦ ਬੜਾ ਏ ਹੈਗਾ ਏ ਗਮਾਂ ਏ।
ਅੱਛਾ। ਅੱਛਾ ਜੀ। ਅੱਛਾ।
ਉਹਨਾਂ ਨੂੰ ਇੰਨੀ ਗੱਲ ਦਾ ਪਤਾ ਨਹੀਂ ਸੀ ਵੀ ਵੀ ਇਹ ਗਮਾਂ ਕੀ ਹੁੰਦਾ।
ਅੱਛਾ।
ਉਹਨਾਂ ਕਿਹਾ ਇਹਨੂੰ ਹਿੱਕੀ ਜਾਈਦਾ ਏ ਤੇ ਬਲਦ ਬੜਾ ਤਗੜਾ ਏ।
ਅੱਛਾ। ਅੱਛਾ।
ਉਹ ਲੈ ਗਏ ਤੇ ਮੋੜਨਾ ਹੈ। ਉਹਨੇ ਬੰਦੇ ਨੂੰ ਪਹਿਲਾਂ ਆਖਿਆ ਸੀ ਵੀ ਬਲਦ ਕੀ ਗਮਾਂ ਏ,
ਅੱਛਾ।
ਤੈਨੂੰ ਪਹਿਲਾਂ ਨਹੀਂ ਆਖਿਆ ਤੈਨੂੰ ਵੀ ਵੀ ਬਲਦ ਗਮਾਂ ਏ।
ਹੂੰ ਹੂੰ।
ਤੇ ਮੋੜਨਾ ਕਰਦੇ ਜੋ ਮੋੜਨਾ ਕੀ ਕਰਨ ਜੋ ਲੈ ਜਾਓ, ਇਹ ਤੁਹਾਡਾ ਜੋ ਸਾਡੇ ਲਈ ਛੱਡ ਦੋ।
ਹਾਂਜੀ। ਅੱਛਾ। ਅੱਛਾ ਅੱਛਾ, ਠੀਕ ਠੀਕ।
ਸੱਚੀ ਆ, ਝੂਠ ਵਾਲੀ ਗੱਲ ਕੋਈ ਨਹੀਂ।
ਹਾਂ, ਨਹੀਂ ਕਿਸੇ ਦਾ ਉਹਨੇ ਇਹ ਵੀ ਨਹੀਂ ਕੋਈ ਪਿੰਡ ਚੋਂ ਕਹਿ ਸਕਦਾ ਵੀ ਸਾਡੇ ਪੈਸੇ ਮਾਰੇ ਆ ਜਾਂ ਕਿੱਦਾਂ।
ਆਪਣੇ ਪਿੰਡ 'ਚ ਆਪਣੇ ਪਿੰਡ 'ਚ ਜੱਸ ਕੇ ਕੋਨੇ ਕੇ ਬੜੀ ਹਵਾ ਤਗੜੀ ਹੋਈ
ਹੂੰ। ਹੂੰ। ਹਾਂਜੀ ਹਾਂਜੀ।
ਤੇ ਭਾਊ ਜੱਗਾ ਹੋਣਾ ਲੜ ਪਏ।
ਅੱਛਾ ਜੀ।
ਲੜ ਪਏ ਤੇ ਇਹ ਆਖਣ ਲੱਗਾ ਵੀ ਉਹਨੇ ਆਣ ਕੇ ਦੱਸਿਆ ਅਮ, ਤੇਰੇ ਪਾਪੇ ਨੂੰ ਤੇ ਚਾਚੇ ਨੂੰ
ਅੱਛਾ ਜੀ।
ਵੀ ਉਹ ਲੜ ਪਏ ਆ।
ਹੂੰ।
ਉਹਦੇ ਮੁੰਡਿਆਂ ਦਾ ਉਦੋਂ ਜ਼ੋਰ ਸੀ,
ਅਨੇ ਉਹਨਾਂ ਉਹ ਵੀ ਪੂਰੇ ਜ਼ੋਰ 'ਚ ਸੀਗੇ।
ਜ਼ੋਰ ਹੀ ਜ਼ੋਰ ਤੇ ਦੱਸਿਆ ਤੇ ਤੈਨੂੰ ਹੈਗਾ ਜ਼ੋਰ ਹੀ ਜ਼ੋਰ ਹੀ।
ਹਾਂਜੀ ਹਾਂਜੀ, ਨਹੀਂ ਜ਼ੋਰ 'ਚ ਤਾਂ ਹੈਗੇ। ਹਾਂ। ਹੂੰ।
ਤੇ ਉਹਨੂੰ ਆਖਣ ਲੱਗਾ ਨੋ ਸਿਆ ਪੇ ਇਸ ਤਰ੍ਹਾਂ ਕਰ ਤੇ ਮੇਰੇ ਮੁੰਡੇ ਨਾਲ ਇਕੱਲੇ ਨਾਲ ਇਕੱਲਾ ਵੇਖੇ ਤੇ ਫੇਰ ਜਿਹੜੇ ਨਾਲ ਨਾ ਉਹਦੇ ਨਾਲ ਹੀ
ਹੂੰ। ਹਾਂ। ਅੱਛਾ।
ਤੇ ਤੂੰ ਮੇਰੇ ਨਾਲ ਵੇਖ ਲੈ।
ਯਾਰ, ਤੂੰ ਮੇਰੇ ਨਾਲ ਵੇਖ ਲਾ ਤੇ ਮੁੰਡੇ।
ਆਹ ਤੇ ਲੋਕਲ ਕਾਫੇ ਚ ਗੱਲਾਂ ਡਾਂਗਾਂ ਨਹੀਂ ਮਾਰੀ ਦੀਆਂ, ਸਾਹਮਣੇ ਹੋ ਕੇ ਡਾਂਗ ਮਾਰੀਏ।
ਅੱਛਾ। ਅੱਛਾ। ਅੱਛਾ।
ਉਹਨੇ ਸਾਹਮਣੇ ਹੋ ਕੇ ਡਾਂਗਾਂ ਮਾਰੀਏ।
ਅੱਛਾ।
ਚੋਰੀ ਛੱਪੀ ਜੇ ਤੇ ਤੂੰ ਏਦਾਂ ਐ ਮੇਰੇ ਵੱਲ ਮੂੰਹ- ਤੇ ਪੇ- ਤੂੰ ਇਹਨੂੰ ਇਹ- ਤੂੰ ਇਹਨੂੰ ਮੇਰੇ ਲਈ ਖਲੋਤਾ ਹੈ ਮੂੰਹ ਕਰਕੇ, ਤੈਨੂੰ ਮਗਰੋਂ ਮਾਰ ਦੂੰ ਤੇ ਉਹ ਕਦੇ ਸ- ਉਹ ਕਦੀ ਡਾਂਗ।
ਆ ਵੀ ਪਾਸੇ ਆ ਤੇ ਪਿੱਠ ਤੇ ਵਾਰ ਕਾਹਦਾ ਕਰਨਾ, ਗੱਲ ਸਿੱਧੀ ਕਰੀਏ। ਆਹ ਹੂੰ ਹੂੰ ਉਹ ਕਾਹਦੀ ਆ ਆਂਦਾ, ਜਾਂ ਤੇ ਸਿੱਧੀ ਮਾਰ ਗਏ ਵੀ ਤੂੰ ਮੁੰਡੇ ਨਾਲ ਮੁੰਡਾ ਘਲਾ ਕੇ ਵੇਖ ਲਾ ਮੇਰਾ, ਆਪਦੇ ਮੁੰਡੇ ਨਾਲ ਮੁੰਡਾ ਘਲਾ ਦਾ ਤੇ ਮੇਰੇ ਨਾਲ ਤੂੰ ਘੋਲਾ
ਬਸ ਆ ਤੂੰ ਕੋਲ
ਗਾ ਵੀ ਜ਼ਰੂਰ ਲੜਨਾ ਮਰਨਾ।
ਇਹ ਤਰ੍ਹਾਂ ਦਾ ਹੈ। ਤੇ ਜਾਣਾ ਨਹੀਂ, ਜਾਣਾ ਨਹੀਂ ਕਿਤੇ ਵੀ,
ਅੱਛਾ, ਇਹ ਵੀ ਗੱਲ ਬਾਪੂ ਕਰਦਾ ਹੈ। ਅੱਛਾ
ਥਾਣੇ ਥਾਣੇ ਨਹੀਂ ਕਿਤੇ ਵੀ ਜਾਣਾ।
ਅੱਛਾ, ਅੱਜ ਨਵੀਂ ਗੱਲ ਲੱਭੀ, ਇਹ ਮੇਰੇ ਨਾਲ ਵੀ ਹੋ ਗਈ ਇੱਕ ਦਿਨ ਪਿੱਛੇ ਜੇ। ਸਾਡਾ ਕੋਈ ਰਿਸ਼ਤੇਦਾਰ ਹੀ ਇਸ ਤਰ੍ਹਾਂ ਹੀ, ਤੇ ਉਹ ਵੀ ਇਹਨਾਂ ਇਸ ਤਰ੍ਹਾਂ ਆਂਦਾ ਸੀ ਵੀ ਅਮ- ਆਪਾਂ ਲੜਨਾ, ਸਾਡਾ ਹੀ ਰਿਸ਼ਤੇਦਾਰ ਆ।
ਹੂੰ ਹੂੰ
ਮੈਂ ਤੂੰ ਲੜਨਾ ਤੇ ਚਲੋ ਉਹਦੇ ਪਤਾ ਨਹੀਂ ਹੁੰਦਾ ਵੀ ਕਿਹੜੇ ਲਈ ਕੋਈ ਵਾਰ ਕਰਦੇ, ਤੇ ਐਵੇਂ ਮਰਨ ਤੋਂ ਪਹਿਲਾਂ ਆਪਾਂ ਇੱਕ ਕੰਮ ਕਰੀਏ। ਮੈਂ ਕਿਹਾ ਮੈਂ ਪਹਿਲਾਂ ਤੇ ਆਪਾਂ ਘੁਲੀਏ, ਤੂੰ ਭੁੱਲ ਕੇ ਆਪਦਾ ਜ਼ੋਰ ਵੇਖ, ਤੇ ਜੇ ਤੂੰ ਢਾਲੇਗਾ ਤੇ ਤੂੰ ਤਗੜਾ, ਜੇ ਮੈਂ ਢਾਲੂ ਮੈਂ ਤਗੜਾ।
ਹੂੰ ਆ ਨਾ ਹੂੰ,
ਤੇ ਫਿਰ ਮੈਂ ਇਹ ਤੋਂ ਬਾਅਦ ਚ ਆਪਾਂ ਇਦਾਂ ਕਰਦੇ ਆਂ ਵੀ ਇੱਕ ਛ- ਵੀ ਇੱਕ ਛਿੱਤਰ ਤੂੰ ਫੜਦਾ ਤੇ ਇੱਕ ਫੜ ਲੈਣਾ ਮੈਂ।
ਹਾਂ,
ਤੇ ਮੈਂ ਮੈਨੂੰ ਛਿੱਤਰ ਨਹੀਂ, ਮੈਨੂੰ ਤੂੰ ਚਪਲੀ ਫੜਾ ਦੀ।
ਹੂੰ।
ਪਹਿਲਾਂ ਆਪਾਂ ਇਹ ਇਹਨਾਂ ਵੇਖੀਏ, ਤੇ ਯਕਦਮ ਜੋ ਤੂੰ ਆਨਾ ਵੀ ਮੈਂ ਹਥਿਆਰ ਲਿਆ ਕੇ ਮਾਰ ਦੇਣਾ, ਮੈਂ ਉਹ ਮਾਰ ਦੇਣਾ, ਉਹ ਉਹ ਕਾਹਦੀ ਵੀ ਉਹ ਲੜਾਈ ਕਾਹਦੀ ਹੈ?
ਉਹ ਉਹ ਕਾਹਦੀ ਲੜ- ਉਹ ਕਾਹਦੀ ਉਹ ਲੜਾਈ ਨਹੀਂ ਗੀ। ਨਹੀਂ, ਜੇ ਪਾਸੋਂ ਲਿਆ ਕੇ ਮੁੰਡੇ ਨੂੰ ਕੰਮ ਕਰਾ ਦੇਂਗੇ ਤੇ ਉਹ ਕਦਾ।
ਵੇਖਣਾ ਤੇ ਆਪਾਂ ਜ਼ੋਰ ਆ ਇੱਕ ਦੂਜੇ ਦਾ। ਉਹ ਕਾਹਦੀ ਇਹ ਇਹ ਕੋਈ ਵਹਿ ਇਹ ਬਦਮਾਸ਼ੀ, ਇਹ ਕਾਹਦਾ ਜ਼ੋਰ ਹੈ?
ਇਹ ਇਹ ਨਹੀਂ, ਇਹ ਨਹੀਂ ਜੋ
ਸਵਾਦ ਤੇ ਤਾਂ ਆਉਂਦਾ ਵੀ ਬੰਦਾ ਜੇ ਲਲਕਾਰਦਾ ਤੇ ਮੈਂ ਕਿਹਾ ਮੇਰੇ ਨਾਲ ਸਿੱਧਾ ਇੱਕ ਚ ਵੱਜ।
ਇੱਥੇ ਨਾ ਬਾਦਸ਼ਾਹ ਤੈਨੂੰ ਪਤਾ ਨਹੀਂ,
ਹੂੰ।
ਵਾਈਦਾਰਾਂ ਦਾ ਪਿਓ ਹੁੰਦਾ ਹੈ ਤੇਜਾ ਹੁਣ।
ਅੱਛਾ। ਅੱਛਾ ਜੀ।
ਤੇ ਇਹ ਅਜੇ ਵਿਆਹ ਹੈ ਦਸੀ ਦਾ ਆ।
ਬਾਪੂ। ਅੱਛਾ, ਨਵਾਂ ਹੀ ਵਿਆਹ ਹੋਇਆ ਕਿਤੇ।
ਆ ਇਹਦੇ ਕੋਲ ਹੀ ਆ ਪੈਲੀ।
ਅੱਛਾ ਜੀ।
ਉਹ ਕਦੇ ਫਿਰਦਾ ਫਿਰਦਾ, ਉਹਨਾਂ ਕੋਲ ਪੈਲੀ ਜ਼ਿਆਦੀ,
ਅੱਛਾ।
ਉਹਨਾਂ ਕੋਲ ਬੱਤੀ ਕਿੱਲੇ ਸਾਰਿਆਂ ਘਰਾਂ ਦੀ ਪੈਲੀ ਆ।
ਅੱਛਾ, ਪੈਲੀ ਜ਼ਿਆਦੀ। ਅੱਛਾ।
ਇਹਦੇ ਕੋਲ ਸਵਾ ਕਿੱਲੇ। ਉਹ ਕਿਤੇ ਫਿਰਦਾ ਫਿਰਦਾ ਤੇ ਉਹਨੇ ਕਿਤੇ ਸਾਨਾ ਬੀਜੀ ਬੀਜੀ।
ਅੱਛਾ।
ਉਦੋਂ ਜਿਹੜਾ ਜੱਟ ਸੰਨ ਸੀ ਨਾ ਬੀਜਦਾ, ਉਹਨੂੰ ਜੱਟ ਨਹੀਂ ਗਿਣਦੇ।
ਹਾਂ। ਅੱਛਾ ਜੀ।
ਵੀ ਰੱਸਾ ਕੱਢ ਕੇ ਤੇ ਆਪਦਾ ਵੱਟ ਕੇ ਤੇ ਜਦੋਂ ਮਰਜ਼ੀ ਗਲ ਚ ਕਿਸੇ ਦੇ ਪਾ ਲਏ।
ਠੀਕ ਹੈ, ਠੀਕ ਹੈ। ਆਹ ਇਹ ਵੀ ਗੱਲ ਸਹੀ ਵੀ ਰੱਸਾ ਤੇ ਆਪਦਾ ਵੱਟਿਆ ਹੋਣਾ ਚਾਹੀਦਾ ਨਾ।
ਆ ਆਪਦੇ ਘਰੋਂ ਦੇ ਵਟੇ ਨਾ।
ਹਾਂ ਹਾਂ।
ਉਹਨੇ ਜੋ ਫਿਰਦਾ ਫਿਰਦਾ ਆਇਆ, ਇਹ ਨੁੱਕਰ ਤੇ ਆਇਆ ਨਾ, ਉਹਨੇ ਕਿਹਾ ਵਾਈ ਦਰਾ ਆ ਦੂਜਾ ਮਰਾ ਸਣ ਕਿਹਦੀ ਆ?
ਹੂੰ ਹੂੰ ਹੂੰ
ਉਹਨੇ ਕਿਹਾ ਦਰਸ਼ਨ ਸਿੰਘ ਦੀ। ਉਹਨੇ ਕਿਹਾ ਕੋਈ ਰਕਬਾ ਉਹਦੇ ਕੋਲ ਜ਼ਿਆਦਾ ਹੈ, ਆਪਾਂ ਇਸ ਤਰ੍ਹਾਂ ਕਰੀ ਵੀ ਉਹਦੇ ਨਾਲ ਰਕਬਾ ਵਟਾ ਲਈਏ,
ਹੂੰ ਹੂੰ।
ਆਪਾਂ ਸਵਾ ਕਿੱਲਾ ਉਹਦੀ ਪੱਲੇ ਲਿਖਦੇ, ਆਪਾਂ ਬੱਤੀ ਛੱਡ ਦਈਏ।
ਅੱਛਾ, ਵੀ ਉਹਨੇ ਸਣ ਬੀਜੀ ਆ।
ਉਹਨੇ ਸਣ ਬੀਜ, ਤੁਹਾਡੇ ਇੰਨਾ ਥਾਂ ਹੈ ਤੇ ਤੁਹਾਡੇ ਤੋਂ ਨਹੀਂ ਬੀਜੀ ਗਈ, ਉਹਨੇ ਕਿਤਨਾ ਬੀਜ ਲਈ?
ਆਹ ਆ ਵੀ ਸਣ ਮ- ਮਸ਼ਹੂਰ ਹੀ ਗੱਲ ਵੀ ਸਣ ਬੀਜ ਕੇ ਆਪਦੇ ਹੀ ਉਦੋਂ ਰੱਸੇ ਰੱਸੇ ਵੱਟਦੇ ਹੁੰਦੇ।
ਰੱਸੇ ਵੜਦੇ। ਇਹ ਬੜੀ ਤਗੜੀ ਗੱਲ ਹੈ, ਨਿੱਕੀ ਗੱਲ ਨਹੀਂ ਹੁੰਦੀ।
ਹਾਂਜੀ ਹਾਂਜੀ, ਆਹ ਸੋਚਣ ਵਾਲੀ ਗੱਲ ਹੈ ਵੀ ਇੱਕ ਬੰਨੇ ਇੰਨੀ ਜ਼ਮੀਨ ਵਾਲਾ ਬੰਦਾ ਤੇ ਉਹ ਸਣ ਨਹੀਂ ਦਾ ਨਹੀਂ ਬੀਜਣ ਡਿਆ, ਤੇ ਇੱਕ ਬੰਨੇ ਥੋੜੀ ਜ਼ਮੀਨ ਵਾਲਾ।
ਇੱਕ ਫੇਰ ਵੇਖ, ਪਹਿਲਾਂ ਲੋਕੀ ਆਂਹਦੇ ਸੀ ਵੀ ਜਿੰਨੇ ਮਈਆਂ ਦੇ ਵਿੱਚ ਕੱਟਾ ਨਹੀਂ ਨਾ ਰੱਖਿਆ,
ਹਾਂ ਹਾਂ।
ਉਹ ਜੱਟ ਨਹੀਂ ਗਾ।
ਅੱਛਾ ਜੀ।
ਜਿਹਨੇ ਘਰੋਂ ਨਹੀਂ ਦੱਸ ਦੇਣਾ ਵੀ ਮ- ਮ- ਤੇਰੀ ਮੱਝ ਬੋਲੀ ਤੇ ਨਹੀਂ ਬੋਲੀ।
ਠੀਕ ਹੈ, ਠੀਕ ਹੈ। ਅਭੀ ਇੱਕ ਮੱਝਾਂ 'ਚ ਮਾਲੀ ਵੀ ਚਾਹੀਦਾ।
ਮਾਲੀ ਚਾਹੀਦਾ ਤੇ ਮਾਲੀ ਰੱਖਣਾ ਜਿਹੜਾ ਸਾਹਣ ਰੱਖਣਾ ਹੋਣਾ ਉਹ ਬੜਾ
ਆਹ ਸਾਹਣ ਪਾਲਣਾ ਕਿ ਦੱਸਦੇ ਆ ਸਾਡਾ ਸਾਹਣ ਹੈ, ਸਾਡਾ ਸਾਹਣ ਰੱਖਿਆ ਸੀ ਝੋਟਾ।
ਬਸ। ਪਹਿਲੇ ਬਸ ਨਾ ਜ਼ਮਾਨਿਆਂ 'ਚ ਇਸ ਤਰ੍ਹਾਂ ਕਰਦੇ ਸੀ ਲੋਕੀ, ਇੱਕ ਘਰ 'ਚੋਂ ਬੰਦਾ ਇਹ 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 ਚਾਚਾ ਸਾਰਿਆਂ ਨੂੰ ਤਕੜਾ ਸੀ।
ਹੂੰ। ਹੂੰ, ਅੱਛਾ, ਇਹਨੂੰ ਚਾਚਾ ਦੇ ਬਾਪੂ ਨੂੰ ਸਾਡੇ ਨੂੰ?
ਇਹ ਆ- ਆ- ਅਸੀਂ ਚਾਚਾ ਨਹੀਂ ਹੁੰਦੇ।
ਅੱਛਾ ਅੱਛਾ। ਠੀਕ।
ਅਸੀਂ ਚਾਚਾ ਨਹੀਂ ਹੁੰਦੇ।
ਅੱਛਾ ਅੱਛਾ।
ਇਹ ਇਹ ਤੇਰੇ ਪਾਪੇ ਨੇ ਸਾਡੇ ਭਰਾ ਹੀ ਲੱਗਦੇ ਆ।
ਅੱਛਾ, ਠੀਕ ਠੀਕ ਠੀਕ।
ਹਾਂ, ਤੇ ਇਹ ਬੂਟਾ ਹੁਣ ਤੋਂ ਨਾਲ ਹੁੰਦਾ ਸੀ, ਇੱਕ- ਇੱਕ ਸਾਲ ਆਇਆ ਉਹਨੇ।
ਠੀਕ। ਅੱਛਾ।
ਜਾਂਦਾ ਨਾ। ਇਹ ਪਹਿਲਾਂ ਲੋਕੀ ਆਂਹਦੇ ਸੀ ਵੀ ਜਿੰਨੇ ਮਈਆਂ ਦੇ ਵਿੱਚ ਕੱਟਾ ਨਹੀਂ ਨਾ ਰੱਖਿਆ,
ਵਾਲਾ। ਹਾਂ ਹਾਂ।
ਉਹ ਜੱਟ ਨਹੀਂ ਗਾ।
ਅੱਛਾ ਜੀ।
ਜਿਹਨੇ ਘਰੋਂ ਨਹੀਂ ਦੱਸ ਦੇਣਾ ਵੀ ਮ- ਮ- ਤੇਰੀ ਮੱਝ ਬੋਲੀ ਤੇ ਨਹੀਂ ਬੋਲੀ।
ਠੀਕ ਹੈ, ਠੀਕ ਹੈ। ਅਭੀ ਇੱਕ ਮੱਝਾਂ 'ਚ ਮਾਲੀ ਵੀ ਚਾਹੀਦਾ।
ਮਾਲੀ ਚਾਹੀਦਾ ਤੇ ਮਾਲੀ ਰੱਖਣਾ ਜਿਹੜਾ ਸਾਹਣ ਰੱਖਣਾ ਹੋਣਾ ਉਹ ਬੜਾ
ਆਹ ਸਾਹਣ ਪਾਲਣਾ ਕਿ ਦੱਸਦੇ ਆ ਸਾਡਾ ਸਾਹਣ ਹੈ, ਸਾਡਾ ਸਾਹਣ ਰੱਖਿਆ ਸੀ ਝੋਟਾ।
ਬਸ। ਪਹਿਲੇ ਬਸ ਨਾ ਜ਼ਮਾਨਿਆਂ 'ਚ ਇਸ ਤਰ੍ਹਾਂ ਕਰਦੇ ਸੀ ਲੋਕੀ, ਇੱਕ ਘਰ 'ਚੋਂ ਬੰਦਾ ਇਹ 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 ਚਾਚਾ ਸਾਰਿਆਂ ਨੂੰ ਤਕੜਾ ਸੀ।
ਹੂੰ। ਹੂੰ, ਅੱਛਾ, ਇਹਨੂੰ ਚਾਚਾ ਦੇ ਬਾਪੂ ਨੂੰ ਸਾਡੇ ਨੂੰ?
ਇਹ ਆ- ਆ- ਅਸੀਂ ਚਾਚਾ ਨਹੀਂ ਹੁੰਦੇ।
ਅੱਛਾ ਅੱਛਾ। ਠੀਕ।
ਅਸੀਂ ਚਾਚਾ ਨਹੀਂ ਹੁੰਦੇ।
ਅੱਛਾ ਅੱਛਾ।
ਇਹ ਇਹ ਤੇਰੇ ਪਾਪੇ ਨੇ ਸਾਡੇ ਭਰਾ ਹੀ ਲੱਗਦੇ ਆ।
ਅੱਛਾ, ਠੀਕ ਠੀਕ ਠੀਕ।
ਹਾਂ, ਤੇ ਇਹ ਬੂਟਾ ਹੁਣ ਤੋਂ ਨਾਲ ਹੁੰਦਾ ਸੀ, ਇੱਕ- ਇੱਕ ਸਾਲ ਆਇਆ ਉਹਨੇ।
ਠੀਕ। ਅੱਛਾ।
ਜਾਂਦਾ ਨਾ।
ਆਪਾ ਉਹ ਬੂਟਾ ਸੋਂ ਬੜਾ ਜਵਾਨ ਆ ਉਹਦੇ, ਸੋਂ ਬੜਾ ਜਵਾਨ ਆ ਉਹਦੇ।
ਹਾਂ। ਹਾਂ, ਤੇ ਸੋਹਣਾ ਬੜਾ ਸੀ ਤੇ
ਹਾਂ। ਤੇ ਮੈਂ ਅੱਗੇ ਕੱਲ ਨਾ ਇੱਥੇ ਤੁਹਾਡਾ ਮੁੰਡਾ ਇੱਕ ਤੋਂ ਅਹ, ਅੰਬ ਚੂਪਣ ਡਿਆ, ਮੈਂ ਕਿਹਾ ਕਿਹਦਾ ਮੁੰਡਾ? ਉਹਨੇ ਜੋ ਦੋ ਤਿੰਨ ਨਾਂ ਲਏ ਤੇ ਮੈਂ ਯਾਰ ਇੱਕ ਇਹਨੇ ਜੋ ਦੱਸਿਆ ਨਾ ਮੈਂ ਲਵਾਈਆਂ ਚੋਂ ਆ, ਤੇ ਮੈਂ ਯਾਰ ਮੇਰਾ ਮਹਿਲਾ ਯਾਰ ਹੁੰਦਾ ਸੀ, ਅਸੀਂ ਘੁਲਦੇ ਹੁੰਦੇ ਸੀ ਮੈਂ ਤੇ ਮਹਿਲਾ।
ਹੂੰ, ਮਹਿਲਾ ਕਹਿੰਦੇ ਪੱਥਰ ਵਰਗੀ ਕੁੜੀ ਆ ਵੀ ਦੇ ਸੀ।
ਕਿੱਡਾ ਜ਼ੋਰ ਵਾਲਾ ਸੀ ਉਹ ਮੁੰਡਾ, ਪੱਥਰ ਵਰਗਾ ਦਾ, ਕਿੱਡੀ ਸਰੀਰ ਸੀ, ਪਰ ਉਹ ਗਲਤ ਨਸ਼ਿਆਂ 'ਚ ਪੈ ਗਿਆ ਨਾ।
ਹਾਂ, ਗੱਲ ਬਣ ਗਈ।
ਉਹ ਗੱਲ ਮੈਨੂੰ ਕੱਲ ਇੱਥੇ ਮੁੰਡਾ ਇੱਥੇ ਅੰਬ ਦਾ ਆਂਦਾ, ਮੈਂ ਉਹਨਾਂ ਦਾ ਪਰਿਵਾਰ ਦਾ ਵਾਂ, ਅਮਰੀਕ ਸਿੰਘ ਦਾ ਮੁੰਡਾ ਸ਼ਾਇਦ, ਅਮਰੀਕ ਸਿੰਘ ਦਾ ਪੋਤਰਾ।
ਹੂੰ, ਪੋਤਰਾ ਹੈ। ਹਾਂ।
ਹਾਂ, ਬੜੀਆਂ ਗੱਲਾਂ ਸੀ ਕਿ ਵੈਸੇ ਬੰਦਿਆਂ 'ਚ।
Bring your inspirations to life on your.